ਸੋ ਹਾਂਜੀ, ਝੋਨੇ ਦਾ ਆਖਰੀ ਪਾਣੀ ਜਿਹੜਾ ਆਪਾਂ ਲਾਉਣੇ ਆ ਜਾਂ ਇਹ ਬਹੁਤ ਜ਼ਿਆਦਾ ਮਹੱਤਤਾ ਰੱਖਦਾ, ਜਿੱਦਾਂ ਕਣਕ ਦਾ ਰੱਖਦਾ ਉੱਦਾਂ ਹੀ ਝੋਨੇ ਦਾ ਰੱਖਦਾ ਜੀ। ਸੋ ਸਾਰੀ ਕੀਤੀ ਕਰਾਈ ਕਈ ਵਾਰੀ ਆਪਾਂ ਲਾਸਟ 'ਤੇ ਖੂਹ ਖਾਤੇ ਪਾ ਲੈਂਦੇ ਹਾਂ। ਕਈ ਵਾਰੀ ਮਜਬੂਰੀ ਹੋ ਜਾਂਦੀ ਆ ਲਾਈਟ ਕਾਰਨ, ਜਿੱਦਾਂ ਹੁਣ ਵੀ ਲਾਈਟ ਥੋੜ੍ਹੀ ਘੱਟ ਆ ਰਹੀ ਆ। ਸੋ ਮੋਟਰ ਇੱਕ ਹੋਣ ਕਰਕੇ ਕਈ ਵਾਰੀ ਜ਼ਮੀਨ ਜ਼ਿਆਦਾ ਹੁੰਦੀ ਆ, ਸੋ ਕਿਆਰਾ ਭਰਨ ਨੂੰ ਲੇਟ ਹੋ ਜਾਂਦਾ। ਜਿੱਦਾਂ ਹੁਣ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੀ, ਇਹ ਭਰਨ ਕੰਨੀਓਂ ਲੇਟ ਹੋ ਗਈ ਆ। ਸੋ ਹਾਲਾਤ ਨੇ ਜਿਹੜੇ ਉਹ ਸੋਕਾ ਮੰਨ ਗਏ ਨੇ, ਜਿਹਦੇ ਕਰਕੇ ਕਣਕ ਹਜੇ ਫੇਰ ਵੀ ਕੁਛ ਹੱਦ ਤੱਕ ਝੱਲ ਜਾਂਦੀ ਆ। ਸੋ ਝੋਨੇ 'ਚ ਇੰਨੀ ਜਾਨ ਨਹੀਂ ਹੁੰਦੀ ਆਹ ਦਿਨਾਂ 'ਚ ਆ ਕੇ, ਸੋ ਆਟੋਮੈਟਿਕ ਉਹ ਸੁੱਕ ਜਾਂਦਾ ਹੈ। ਸੋ ਕੋਸ਼ਿਸ਼ ਕਰਿਆ ਕਰੋ ਪਹਿਲਾਂ ਹੀ ਇਹਨਾਂ ਚੀਜ਼ਾਂ ਤੋਂ ਬਚਣ ਦੀ ਵੀ ਆਪਾਂ ਬਚ ਸਕੀਏ, ਕਿਉਂਕਿ ਪਿੱਛੋਂ ਹੁਣ ਤਾਂ ਪਤਾ ਚੱਲਦਾ ਨੈੱਟ ਹੈਗਾ ਜੀ ਆਪਣੇ ਕੋਲੇ ਵੀ ਕਿੰਨੇ ਕੁ ਦਿਨ ਚੱਲਣੀ ਆ, ਕਿੰਨੇ ਕੁ ਦਿਨ ਨਹੀਂ ਚੱਲਣੀ। ਜੋ ਜ਼ਿਆਦਾ ਪਿੱਛੋਂ ਚੱਲਦੀ ਹੈ ਫਿਰ ਉੱਥੇ ਜ਼ਿਆਦਾ ਨੁਕਸਾਨ ਹੁੰਦਾ ਹੈ। ਜਿੱਦਾਂ ਹੁਣ ਪਹੀ ਤੋਂ ਸਾਹਮਣੇ ਆ, ਸੋ ਹਵਾ ਪੈਣ ਕਰਕੇ ਜ਼ਿਆਦਾ ਲਵੇ ਚਾਰ ਚਾਰ ਖੁੱਡ ਝੋਨੇ ਦੇ ਨੇ ਜਿਹੜੇ ਉਹ ਖਰਾਬ ਹੋ ਗਏ ਨੇ, ਕਿਉਂਕਿ ਹੁਣ ਪਾਣੀ ਆਉਣ ਨਾਲ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਹੈਗਾ, ਕਿਉਂਕਿ ਪੱਤਾ ਜਿਹੜਾ ਉਹ ਸੁੱਕ ਚੱਲਿਆ। ਸੋ ਖਿਆਲ ਰੱਖਿਆ ਕਰੋ ਜੀ ਇਹਨਾਂ ਚੀਜ਼ਾਂ ਦਾ, ਪਹਿਲਾਂ ਤੋਂ ਹੀ ਵਿਉਂਤਬੰਦੀ ਹੈ ਜਿਹੜੀ ਆਪਦੀ ਬਣਾ ਕੇ ਰੱਖਿਆ ਕਰੋ।